ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਭਰਾਵੋ ਸਾਰਿਆਂ ਦੇ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਤੁਹਾਡੇ ਵਰਗੇ ਭਾਈਆਂ ਵਾਲੇ ਕੰਮ ਚੱਲਦੇ ਆ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਸੰਪਰਕ ਕਰ ਲਿਓ। ਬਾਹਠ ਅੱਠ ਸੌ ਚੌਂਤੀ ਜ਼ੀਰੋ ਉਨੱਤੀ ਉੱਨੀ ਹੈ ਨੰਬਰ ਆਪਣਾ। ਆਹ ਦੇਖੋ ਕਾਟੂ ਮਾਲ ਚਾ ਖੜਾ ਬੱਚਾ, ਜਮੇ ਨਿੱਕਾ ਜਿਹਾ ਯਾਰ। ਛੋਟਾ ਹੀ ਹੈ, ਮਤਲਬ ਦੋ ਕੁ ਮਹੀਨਾ ਦਾ ਹੋਊਗਾ। ਇਹ ਡੱਬਵਾਲੀ ਕਾਟੂ ਮਾਲ। ਮੱਝਾਂ ਝੋਟੀਆਂ ਵਿੱਚ ਤਕੜੀਆਂ ਬਹੁਤ, ਜਿਵੇਂ ਆਹ ਝੋਟੀ ਖੜੀ ਆ ਨਾ, ਪੂਰੀ ਸ਼ੈਲ ਝੋਟੀ ਹੈ, ਜੈਡ ਬਲੈਕ ਹੈ। ਸਿੰਗਾ ਸੁੰਗਾ ਦੇਖੋ ਕਿੰਨੀ ਸੋਹਣੀ ਹੈ। ਆਹ ਦੇਖੋ ਸਿੰਗਲ ਥਾਣਾ ਚਾਰ, ਬਹੁਤ ਸੋਹਣੀਆਂ ਸਿੰਗਾਂ ਸੁੰਗਾਂ ਦੇ ਮੂੰਹ ਮੱਥੇ ਦੀ। ਝੋਟੀਆਂ ਬਹੁਤ ਆਉਂਦੀਆਂ ਇੱਥੋਂ ਭਰਾਵੋ, ਜੇ ਮਾਰ ਲਿਆ ਕਰੋ ਤਾਂ ਹੰਬਲਾ। ਆਹ ਗੱਭਣ ਦੱਸਦੇ ਸੀ ਯਾਰ, ਇਹ ਵੀ ਜੈਡ ਬਲੈਕ ਹੈ। ਇੱਕ ਆਹ ਕੱਟਾ ਆ ਗਿਆ, ਇਹ ਵੀ ਕੱਟਾ ਪੂਰਾ ਟੌਪ ਦਾ। ਆਹ ਮੱਝ ਆ ਗਈ ਜੱਤ ਵਾਲੀ, ਆਹ ਵੀ ਫਿੱਕੀ ਹੈ ਥੋੜ੍ਹੀ। ਇਹਦੀਆਂ ਵਿਚਾਰੀਆਂ ਕਿਸੇ ਨੇ ਲੱਤਾਂ ਹੀ ਵਿੰਗੀਆਂ ਕਰਤੀਆਂ ਯਾਰ। ਇਹਦਾ ਕਿਸੇ ਨੇ ਕੰਜਰ ਦੇ ਨੇ ਬੰਨ੍ਹ ਕੇ ਨਾ ਤੋਰੀ ਤਾਰੀ ਨਹੀਂ ਮੁੜ ਕੇ, ਮਤਲਬ ਕਈ ਸਾਲ ਇੱਕ ਕਿੱਲੇ ਤੇ ਖੜੀ ਰਹੀ ਵਿਚਾਰੀ ਇਹ। ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਸੀ ਕਰਮ ਵਾਲੀ। ਮਤਲਬ ਜਿੱਦੇ ਜਨਮ ਹੋ ਗਿਆ ਨਾ ਕਿਸੇ ਨੇ, ਉਦੋਂ ਬਾਅਦ ਤੋਰੀ ਨਹੀਂ ਕੰਜਰ ਦੇ ਨੇ ਇਹ, ਜਮਾਂ ਹੀ ਇੱਕ ਥਾਂ ਤੇ ਖੜੀ ਰਹੀ ਭਰਾਵਾ, ਇੱਕ ਥਾਂ ਤੇ। ਇਹ ਕਿੰਨੀ ਸੋਹਣੀ ਮੂਰਤ ਵਰਗੀ ਕੱਟੀ ਹੈ। ਅੱਜ ਨੂੰ ਇਹਨੇ ਸੂ ਪੈਣਾ ਸੀ। ਹਾਂ, ਬਾਕੀ ਘਰਾਂ ਦੀਆਂ ਮਜਬੂਰੀਆਂ ਹੁੰਦੀਆਂ ਭਰਾਵਾ, ਕੋਈ ਕਹਿ ਨਹੀਂ ਸਕਦੇ ਨਾ। ਆਹ ਕੱਟਾ ਫਿਰ ਦੇ ਹੀ ਗਿਆ ਇੱਥੇ, ਫਿਰਦਾ ਹੀ ਤਰਲੇ ਮਾਰਦਾ। ਪੂਰਾ ਟੌਪ ਕਲਾਸ ਮਾਲ ਆਉਂਦਾ ਯਾਰ ਇੱਥੇ, ਜੇ ਕਿਸੇ ਨੇ ਲੈਣੀ ਹੋਵੇ ਇੱਥੋਂ ਮਿਲ ਜਾਂਦੀ ਹੈ ਮੱਝ। ਆਹ ਆਹ ਕੱਟੀ ਖੜੀ ਆ ਪੂਰੀ ਸੋਹਣੀ, ਬਹੁਤ ਸ਼ੌਕੀਨ ਕੱਟੀ ਆ। ਤੇ ਸਿੰਗਾ ਸੁੰਗਾ ਦੇਖ, ਪੂਰੀ ਟੌਪ ਕਲਾਸ ਆ ਜਮਾਂ। ਲੱਗ ਗਿਆ ਰੰਗ, ਇਹ ਜਾਣਗੀਆਂ ਯੂਪੀ ਦਿੱਲੀ, ਇਹ ਨਹੀਂ ਮੁੜਦੀਆਂ ਭਰਾਵੋ ਮੁੜ ਕੇ। ਜੈਡ ਬਲੈਕ ਹੀ ਇਹ ਯਾਰ, ਕੀ ਕਰੀਏ ਇਹਨਾਂ ਦਾ। ਬਹੁਤ ਸੋਹਣਾ ਮਾਲ ਆ ਭਰਾਵਾ, ਜੇ ਕਿਸੇ ਨੂੰ ਚਾਹੀਦੀ ਹੁੰਦੀ ਵੀਰ ਨੂੰ ਹਨਾ, ਇੱਥੋਂ ਲੈ ਜਾ ਕਰੋ ਆ ਕੇ। ਇਹਦੀਆਂ ਝੋਟੀਆਂ ਮਿਲਦੀਆਂ ਸ਼ੈਲ, ਪੂਰੀ ਸ਼ੈਲ ਝੋਟੀ ਆ ਇਹ। ਕੱਦ ਕੁੱਦ ਹਜੇ ਮਤਲਬ ਹੋਰ ਵੀ ਕਰੂ ਯਾਰ, ਪੈਰਾਂ ਪੂਰਾਂ ਦੀ ਪੱਕੀ ਹੈ। ਆ ਪੂਰਾ ਤਕੜੀਆਂ ਖੜੀਆਂ ਝੋਟੀਆਂ, ਕੱਟੀਆਂ ਕੁੱਟੀਆਂ ਪੂਰਾ ਟੌਪ ਕਲਾਸ ਆ। ਆ ਲੰਡੀ ਕੱਟੀ ਆਹ ਜੱਤ ਆ ਝੋਟੀ ਦੇ, ਬਾਹਲੀ ਸੋਹਣੀ ਜੱਤ ਆ। ਵਿੱਚ ਤਾਂ ਚੈੱਕ ਵੀ ਕਰਾਈਆਂ ਹੋਈਆਂ, ਪੂਰੇ ਵਧੀਆ ਝੋਟੀਆਂ ਦਾ। ਇਹ ਆ ਮੰਡੀ ਡੱਬਵਾਲੀ, ਜੈਡ ਬਲੈਕ ਝੋਟੀਆਂ ਵਿੱਚ, ਜੈਡ ਬਲੈਕ ਵਿੱਚ ਤਾਂ ਯਾਰ ਜਮੇ ਨਹੀਂ ਸਾਂਭਦੇ, ਵਿੱਚ ਸਮਾਈ ਬਹੁਤ ਹੈ। ਜਿਵੇਂ ਆਹ ਮੈਂ ਦੱਸ ਕੋਈ ਕੰਜਰ ਦੇ ਨੇ ਹੱਥ ਹੀ ਨਹੀਂ ਲਾਇਆ ਕਿਸੇ ਨੇ, ਜਲੂਸ ਹੀ ਕੱਢਤਾ ਜਮਾ। ਆਹ ਹੀ ਬੱਚਾ ਇਹਦੇ ਹੋਊ ਮੈਨੂੰ ਤਾਂ ਲੱਗਦਾ ਵਿਚਾਰੀ ਦਾ, ਉਹ ਦੇਖ ਉਹ ਬੈਠੀ ਆ। ਇੰਨਾ ਨਾ ਯਾਰ ਧੱਕਾ ਕਰਿਆ ਕਰੋ, ਮਾੜਾ ਮੋਟਾ ਪਾ ਦਿਆ ਕਰੋ ਟੋਕਰਾ ਚੱਕ ਕੇ ਹੱਥ ਲਾ ਲਿਆ ਕਰੋ, ਆਹ ਕੰਮ ਨਾ ਕਰਿਆ ਕਰੋ। ਤੇ ਕੀ ਹਾਲ ਕਰਿਆ ਵਿਚਾਰੀ ਦਾ। ਉਹ ਥਣ ਕਿੰਨੇ ਸੋਹਣੇ ਮੁੱਠੀ ਵਾਲਾ ਥਣ ਸੀ, ਕੀ ਛੱਡਿਆ ਯਾਰ ਇਹ 'ਚ, ਕੁਛ ਵੀ ਨਹੀਂ ਛੱਡਿਆ ਵਿਚਾਰੀ ਦਾ, ਉਹ ਕੁਛ ਵੀ। ਆਹ ਬੱਚਾ ਦਾ ਨਿੱਕਾ ਜਿਹਾ, ਆਹ ਕੱਟੇ ਦਾ ਵੀ ਸੌਦਾ ਕਰੀ ਜਾਂਦੇ ਆ।
ਪੈਸੇ ਦੇ ਰਾ। ਓਏ ਇੱਥੇ ਲਾ ਦੇ, ਇੱਥੇ ਦੇ ਦੇ ਮੈਨੂੰ, ਲਿਆ ਦੇ ਇੱਥੇ।
ਆਹ ਪੂਰੇ ਟੌਪ ਕਲਾਸ ਆ, ਮਾਲ ਬਹੁਤ ਹੈ।
ਓਏ ਮੈਨੂੰ ਫੜਾ ਦੇ ਇੱਥੇ, ਮੈਂ ਬੰਨ ਦੂੰ।
ਇਹ ਹੈ ਮੰਡੀ ਡੱਬਵਾਲੀ, ਆਏ ਐਤਵਾਰ ਲੱਗਦੀ ਹੈ।
ਯਕੀਨ ਆ ਮੈਨੂੰ ਯਾਰ, ਤੂੰ ਪੈਸੇ ਵੀ ਦੱਸ ਮੈਨੂੰ ਕਿੰਨੇ ਫਿਰ ਹੁਣ।
ਮਾਰ ਜਾ ਕਰੋ ਗੇੜਾ, ਤੋਂ ਮਿਲ ਜਾਂਦੇ ਨੇ ਜਾਨਵਰ।
ਮੈਂ ਕਿਹਾ ਨਹੀਂ ਇਤਨੇ ਕਾ ਦੇਣਾ ਨਹੀਂ ਜਿਤਨੇ ਕਰ ਰਿਹਾ।
ਝੋਟੀਆਂ ਬਹੁਤ ਟੌਪ ਦੀਆਂ ਭਰਾਵਾ ਚ।
ਛੋੜ ਨੂੰ ਤਾਂ ਮੈਂ ਛੋੜ ਦਿੰਦਾ, ਛੋੜ ਨੂੰ ਕੀ ਹੈਗਾ? ਪੈਸੇ ਮੈਨੂੰ ਪ- ਪਹਿਲਾਂ ਪੂਰੇ ਦੇ ਮੈਨੂੰ। ਰੰਗ ਨਾ ਲਗਾਈ ਭਾਈ।
ਉਹ ਲੈ ਗਿਆ ਕੱਟਾ, ਉਹ ਕੱਟਾ ਲਿਆ, ਹੁਣ ਸੌਦਾ ਹੋਈ ਜਾਂਦਾ। ਕੀ ਕਹਿੰਦੇ ਆ ਭਾਂ ਦਾ ਯਾਰ ਭਿੜਦਾ ਦਾ। ਆਹ ਕੱਟਾ ਇਹ ਫੂਲਾ ਭਿੜੂਆ ਇਹ
ਕੋਈ ਨਹੀਂ ਭੇਜ ਲੈਂਦੇ।
ਕੱਟਾ ਬਹੁਤ ਸੋਹਣਾ ਸ਼ੈਲ ਹੈ। ਆਹ ਵੀ ਕੱਟਾ ਬਹੁਤ ਸੋਹਣਾ, ਬਹੁਤ ਤਕੜੇ ਕੱਟੇ ਪਾਲੇ ਹੋਏ ਆ ਯਾਰ।
ਤਰਵੰਜਾ ਹਜ਼ਾਰ ਦਾ ਵਿਕਾ।
ਅੱਛਾ, ਪਾਲਿਆ ਬਹੁਤ ਆ ਯਾਰ ਨਾ ਪੱਕਾ
ਸਰਪੰਚ ਦਾ ਪਾਲਾ ਪਤਾ ਕਿਸੇ ਦਾ।
ਨਹੀਂ ਪਲਿਆ ਹੋਇਆ ਕੱਟਾ ਯਾਰ। ਕੱਟਾ ਵੀ ਪਲਿਆ ਕਿਹੜਾ ਮਾੜਾ, ਆਹ ਤਾਂ ਗੋਲ ਆ ਭਾਂ ਦਾ ਪੂਰਾ। ਆਹ ਸੌਦਾ ਹੋ ਜਾਂਦਾ ਫੂਲੇ ਕੱਟੇ ਦਾ। ਮਾਰ ਲਿਆ ਕਰੋ ਗੇੜਾ ਭਰਾ ਮੰਡੀ ਡੱਬਵਾਲੀ ਤੋਂ ਜਾਨਵਰ ਚੰਗੇ ਮਿਲ ਜਾਂਦੇ ਆ। ਬਾਕੀ ਆਣ ਜਾਣ ਦੀ ਗੱਲ ਆ ਹਨਾ, ਜਿੱਥੇ ਜਾਣਾ ਉੱਥੇ ਜਾਨਵਰ ਨੇ ਜਾਣਾ ਹੀ ਜਾਣਾ। ਹਾਂ ਐਂ ਖੜੇ ਹੁੰਦੇ। ਇਹ ਆ ਮੰਡੀ ਡੱਬਵਾਲੀ, ਵਿੱਚ ਇਹ ਜਿਹੀਆਂ ਝੋਟੀਆਂ ਵੀ ਚੰਗੀਆਂ। ਆਹ ਵੀ ਚੰਗੀ ਝੋਟੀ ਅੱਗੇ ਤੁਹਾਨੂੰ ਵੀਡੀਓ 'ਚ ਪਹਿਲਾਂ ਜੀ ਦਿਖਾਈ ਹੈ।
ਜਾਨਵਰ ਸਾਰੇ ਚੰਗੇ। ਮੰਡੀ ਡੱਬਵਾਲੀ ਆਏ ਐਤਵਾਰ ਲੱਗਦੀ ਹੈ, ਮਾਰ ਜਾ ਕਰੋ ਗੇੜਾ ਤੇ ਲੈ ਜਾ ਕਰੋ ਜਾਨਵਰ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦਾ ਜਿਹੜੇ ਬਹੁਤ ਬਹੁਤ ਵੀਡੀਓ ਦੇਖਦੇ ਆ। ਇਹ ਪੰਜਾਬ ਖਾਲੀ ਹੋ ਜੂ ਥੋੜੇ ਚਿਰ ਨੂੰ, ਥੋੜਾ ਚਿਰ ਹੀ ਜਾਊਗਾ ਇੱਥੇ ਕੰਮ, ਮੱਝਾਂ ਬਹੁਤ ਘੱਟ ਰਹਿ ਜਾਣਗੀਆਂ। ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ।